ਸੋ ਅੱਜ ਜੋ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਸਿੱਖਣਾ ਹੈ, ਉਹ ਹੈ ਪਰਮੇਸ਼ਵਰ ਜੀ ਦੀ ਬਾਦਸ਼ਾਹਤ ਨੂੰ ਭਾਲਣਾ। ਹਾਲੇਲੂਇਆ। ਕਿਉਂਕਿ ਅਸੀਂ ਆਪਣੀ ਜ਼ਿੰਦਗੀ ਵਿੱਚ ਤਾਂ ਬਹੁਤ ਕੁਝ ਚਾਹੁੰਦੇ ਹਾਂ, ਪਰ ਉਦੋਂ ਤੱਕ ਨਹੀਂ ਮਿਲ ਸਕਦਾ ਜਦ ਤੱਕ ਅਸੀਂ ਪਰਮੇਸ਼ਵਰ ਜੀ ਦੀ ਬਾਦਸ਼ਾਹਤ ਨੂੰ ਨਹੀਂ ਲੱਭ ਲੈਂਦੇ। ਕਿਉਂਕਿ ਜਿਹੜੀਆਂ ਚੀਜ਼ਾਂ ਦੀ ਖੋਜ ਅਸੀਂ ਕਰਦੇ ਹਾਂ, ਉਹ ਸਾਰੀਆਂ ਦੀਆਂ ਸਾਰੀਆਂ ਹੀ ਪਰਮੇਸ਼ਵਰ ਦੇ ਰਾਜ ਵਿੱਚ ਪਈਆਂ ਹੋਈਆਂ ਹਨ। ਔਰ ਜੇਕਰ ਸਾਨੂੰ ਇਹ ਹੀ ਨਹੀਂ ਪਤਾ ਹੋਏਗਾ ਕਿ ਪਰਮੇਸ਼ਵਰ ਦਾ ਰਾਜ ਕਿੱਥੇ ਹੈ, ਪਰਮੇਸ਼ਵਰ ਦਾ ਰਾਜ ਕੀ ਹੈ, ਪਰਮੇਸ਼ਵਰ ਜੀ ਦਾ ਰਾਜ ਕਿਹੋ ਜਿਹਾ ਹੈ, ਫਿਰ ਅਸੀਂ ਆਪਣੀਆਂ ਬਰਕਤਾਂ ਉਸ ਜਗ੍ਹਾ ਤੋਂ ਕਿਵੇਂ ਲੈ ਸਕਾਂਗੇ? ਤੇ ਆਓ ਅੱਜ ਆਪਾਂ ਪਵਿੱਤਰ ਵਚਨ ਦੇ ਵਿੱਚੋਂ ਦੇਖੀਏ, ਮੱਤੀ ਦੀ ਪੁਸਤਕ ਉਸ ਦਾ ਛੇ ਨੰਬਰ ਅਧਿਆਏ ਔਰ ਉਸ ਦੀ ਇਕੱਤੀ ਤੋਂ ਲੈ ਕੇ ਤੇਤੀ ਨੰਬਰ ਪੰਕਤੀ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੋ ਤੁਸੀਂ ਚਿੰਤਾ ਕਰਕੇ ਇਹ ਨਾ ਕਹੋ ਭਈ ਜੋ ਕੀ ਖਾਵਾਂਗੇ ਜਾਂ ਕੀ ਪੀਵਾਂਗੇ ਜਾਂ ਕੀ ਪਹਿਨਾਂਗੇ। ਪਰਾਈਆਂ ਕੌਮਾਂ ਦੇ ਲੋਕ ਤਾਂ ਇਹਨਾਂ ਸਭਨਾਂ ਵਸਤਾਂ ਨੂੰ ਭਾਲਦੇ ਹਨ, ਕਿਉਂ ਜੋ ਤੁਹਾਡਾ ਸੁਰਗੀ ਪਿਤਾ ਜਾਣਦਾ ਹੈ ਜੋ ਤੁਹਾਨੂੰ ਇਹਨਾਂ ਸਭਨਾਂ ਵਸਤਾਂ ਦੀ ਲੋੜ ਹੈ। ਪਰ ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ, ਤਾਂ ਤੁਹਾਨੂੰ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਹਾਲੇਲੂਇਆ। ਹੁਣ ਵਚਨ ਨੇ ਇੱਕ ਹੀ ਵਚਨ ਦੇ ਵਿੱਚ ਸਾਡੀ ਸਾਰੀ ਦੌੜ ਖਤਮ ਕਰ ਦਿੱਤੀ। ਮਨੁੱਖ ਦੀ ਦੌੜ ਕੀ ਹੈ? ਰੋਟੀ, ਕੱਪੜਾ ਤੇ ਮਕਾਨ। ਇਹ ਤਿੰਨ ਚੀਜ਼ਾਂ ਜਿਹੜੀਆਂ ਹਨ, ਇਹ ਮਨੁੱਖ ਦੀ ਦੌੜ ਹਨ। ਪਰ ਵਚਨ ਸਾਨੂੰ ਕੀ ਦੱਸਦਾ ਹੈ? ਕਹਿੰਦਾ ਤੁਸੀਂ ਚਿੰਤਾ ਨਾ ਕਰੋ ਬਈ ਕੀ ਖਾਵਾਂਗੇ, ਕੀ ਪਾਵਾਂਗੇ, ਕੀ ਪੀਵਾਂਗੇ, ਭਾਵ ਕਿਸੇ ਵੀ ਤਰ੍ਹਾਂ ਦੀ ਕੋਈ ਚਿੰਤਾ ਨਾ ਕਰੋ। ਕਰਕੇ ਕਹਿੰਦਾ ਉਹ ਲੋਕ ਜਿਨ੍ਹਾਂ ਨੇ ਸੱਚ ਨੂੰ ਅਜੇ ਨਹੀਂ ਜਾਣਿਆ, ਜਿਹੜੇ ਯਹੋਵਾ ਪਰਮੇਸ਼ਵਰ ਦੇ ਪਿੱਛੇ ਨਹੀਂ ਜਾਂਦੇ, ਜਿਨ੍ਹਾਂ ਨੇ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਨਹੀਂ ਪਾਇਆ, ਕਹਿੰਦਾ ਇਹ ਸਾਰੇ ਲੋਕ ਵੀ ਇਹਨਾਂ ਹੀ ਚੀਜ਼ਾਂ ਦੇ ਪਿੱਛੇ ਭੱਜੇ ਫਿਰਦੇ ਆ। ਸੋ ਵਚਨ ਸਾਨੂੰ ਪਰਾਈਆਂ ਕੌਮਾਂ ਦੇ ਨਾਲੋਂ, ਪਰਾਈਆਂ ਕੌਮਾਂ ਦਾ ਮਤਲਬ ਉਹ ਲੋਕ ਜਿਨ੍ਹਾਂ ਨੇ ਅਜੇ ਪ੍ਰਭੂ ਯਿਸੂ ਮਸੀਹ ਜੀ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਨਹੀਂ ਕੀਤਾ, ਸੋ ਵਚਨ ਸਾਨੂੰ ਇਦਾਂ ਕਹਿੰਦਾ ਬਈ ਤੁਸੀਂ ਉਹੋ ਜਿਹੇ ਨਾ ਬਣੋ, ਉਹੋ ਜਿਹੇ ਕੰਮ ਨਾ ਕਰੋ ਜਿਹੋ ਜਿਹੇ ਕੰਮ ਪਰਾਈਆਂ ਕੌਮਾਂ ਦੇ ਲੋਕ ਕਰਦੇ ਆ। ਉਹ ਵੀ ਚਿੰਤਾ ਕਰੀ ਜਾ ਰਹੇ, ਸਾਡੇ ਕੰਮ ਕੌਣ ਕਰੂਗਾ, ਸਾਡੇ ਕੰਮ ਕਿੱਦਾਂ ਹੋਣਗੇ, ਅਸੀਂ ਕਿਹਦੀ ਸਿਫਾਰਿਸ਼ ਪਵਾਵਾਂਗੇ, ਅਸੀਂ ਕੀ ਖਾਵਾਂਗੇ, ਅਸੀਂ ਕਿੱਥੇ ਜਾਵਾਂਗੇ, ਅਸੀਂ ਕਦੋਂ ਜਾਵਾਂਗੇ, ਕਦੋਂ ਹੋਊਗਾ, ਰੱਬ ਕਿੱਥੇ ਆ, ਰੱਬ ਸੁਣਦਾ ਨਹੀਂ। ਇਹ ਸਾਰੀਆਂ ਚੀਜ਼ਾਂ ਉਹ ਲੋਕ ਵੀ ਕਰ ਰਹੇ ਆ, ਔਰ ਸਾਨੂੰ ਪਰਮੇਸ਼ਵਰ ਨੇ ਉਹਨਾਂ ਨਾਲੋਂ ਵੱਖਰੇ ਕਰ ਲਿਆ ਹੈ। ਜੇ ਅਸੀਂ ਸੱਚ ਨੂੰ ਜਾਣ ਲਿਆ, ਪਰਮੇਸ਼ਵਰ ਨੇ ਸਾਨੂੰ ਚੁਣ ਲਿਆ, ਔਰ ਅਸੀਂ ਵੀ ਉਹੀ ਚੀਜ਼ਾਂ ਬੋਲੀ ਜਾਈਏ, ਉਹੀ ਕੰਮ ਕਰੀ ਜਾਈਏ, ਫਿਰ ਸਾਡੇ ਵਿੱਚ ਤੇ ਪਰਾਈਆਂ ਕੌਮਾਂ ਦੇ ਵਿੱਚ ਕੀ ਫਰਕ ਰਹੇਗਾ? ਫਿਰ ਸਾਡੀ ਕੀ ਪਹਿਚਾਣ ਵੱਖਰੀ ਹੋਵੇਗੀ ਉਹਨਾਂ ਦੇ ਨਾਲੋਂ? ਕਿਸ ਤਰੀਕੇ ਨਾਲ ਲੋਕੀ ਸਾਨੂੰ ਪਹਿਚਾਨਣਗੇ ਕਿ ਇਹ ਲੋਕ ਜਿਹੜੇ ਹਨ ਇਹ ਸੱਚੇ ਪਰਮੇਸ਼ਵਰ ਦੀ ਇਬਾਦਤ ਕਰਨ ਵਾਲੇ ਲੋਕ ਹਨ, ਜਾਂ ਇਹ ਲੋਕ ਪ੍ਰਭੂ ਯਿਸੂ ਮਸੀਹ ਦੇ ਚੇਲੇ ਹਨ। ਬਾਈਬਲ ਦੇ ਵਿੱਚ ਤਾਂ ਕੋਈ ਖਾਸ ਪਹਿਰਾਵਾ ਵੀ ਨਹੀਂ ਦੱਸਿਆ ਕਿ ਇਸ ਰੰਗ ਦੇ ਕੱਪੜੇ ਪਾ ਲਿਓ ਤਾਂ ਤੁਹਾਨੂੰ ਲੋਕ ਜਾਣਨਗੇ ਕਿ ਤੁਸੀਂ ਯਿਸੂ ਮਸੀਹ ਦੇ ਚੇਲੇ ਹੋ। ਨਾ ਉਹਨੇ ਕਾਲੇ ਪਾਉਣ ਨੂੰ ਕਿਹਾ, ਨਾ ਉਹਨੇ ਲਾਲ ਪਾਉਣ ਨੂੰ ਕਿਹਾ, ਨਾ ਉਹਨੇ ਪੀਲੇ ਪਾਉਣ ਨੂੰ ਕਿਹਾ, ਕਿਉਂਕਿ ਉਹ ਕਹਿੰਦਾ ਉਹ ਮਨੁੱਖ ਦੇ ਬਾਹਰੀ ਪਹਿਰਾਵੇ ਨੂੰ ਨਹੀਂ, ਪਰ ਉਹ ਦਿਲ ਨੂੰ ਜਾਂਚਦਾ ਆ। ਹਾਲੇਲੂਇਆ। ਸੋ ਤੁਸੀਂ ਜਿਹੜੇ ਮਰਜ਼ੀ ਰੰਗ ਦੇ ਕੱਪੜੇ ਪਾਓ, ਪਰ ਜੈਂਟਲ ਹੋਣ। ਬਾਈਬਲ ਇਦਾਂ ਦੱਸਦਾ, ਕਹਿੰਦਾ ਉਹ ਸਹੀ ਹੋਣ, ਸਾਡਾ ਜਿਹੜਾ ਪਹਿਰਾਵਾ ਆ ਉਹ ਸਹੀ ਹੋਣਾ ਚਾਹੀਦਾ ਆ, ਪਰਮੇਸ਼ਵਰ ਦੀ ਅੱਖ ਦੇ ਵਿੱਚ ਇੱਜ਼ਤ ਵਾਲਾ ਹੋਣਾ ਚਾਹੀਦਾ ਆ। ਪਰ ਉਹ ਕਿਹੜੇ ਰੰਗ ਦਾ ਆ ਇਹ ਨਹੀਂ ਮਾਇਨੇ ਰੱਖਦਾ। ਹੁਣ ਸਾਨੂੰ ਕੋਸ਼ਿਸ਼ ਕੀ ਕਰਨੀ ਆ, ਅਸੀਂ ਉਹ ਸਾਰੇ ਕੰਮ ਜਿਹੜੇ ਅਸੀਂ ਨੈਗੇਟਿਵ ਕੰਮ ਸੀਗੇ ਔਰ ਪਹਿਲਾਂ ਅਸੀਂ ਕਰਦੇ ਸੀ ਪਰ ਹੁਣ ਵੀ ਕਰੀ ਜਾ ਰਹੇ ਹਾਂ, ਉਹਨਾਂ ਕੰਮਾਂ ਨੂੰ ਛੱਡਣ ਦੀ ਕੋਸ਼ਿਸ਼ ਕਰਨੀ ਹੈ। ਉਹਨਾਂ ਕੰਮਾਂ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਨੀ ਹੈ। ਪਹਿਲਾਂ ਵੀ ਆਪਾਂ ਲੜਾਈਆਂ ਕਰਦੇ ਸੀ ਤੇ ਪ੍ਰਭੂ ਯਿਸੂ ਮਸੀਹ ਦੇ ਚੇਲੇ ਬਣਨ ਤੋਂ ਬਾਅਦ 'ਚ ਵੀ ਜੇ ਆਪਾਂ ਲੜਾਈਆਂ ਕਰੀ ਜਾਈਏ ਤਾਂ ਫਿਰ ਲੋਕ ਸਾਨੂੰ ਕਿੱਦਾਂ ਜਾਣਨਗੇ ਕਿ ਇਹ ਯਿਸੂ ਮਸੀਹ ਦੇ ਚੇਲੇ ਬਣ ਗਏ ਆ? ਉਹਨਾਂ ਨੇ ਜਦੋਂ ਸਾਨੂੰ ਦੇਖਣਾ ਕਹਿਣਾ ਇਹ ਉਹੀ ਹੀ ਆ। ਪਰ ਸਾਡੇ ਕੰਮ ਪ੍ਰਭੂ ਯਿਸੂ ਮਸੀਹ ਨੂੰ ਸਾਡੀ ਜ਼ਿੰਦਗੀ ਵਿੱਚ ਪ੍ਰਗਟ ਕਰਨ। ਸਾਨੂੰ ਮੂੰਹ ਤੋਂ ਬੋਲ ਕੇ ਕਿਸੇ ਨੂੰ ਇਹ ਨਾ ਦੱਸਣਾ ਪਵੇ ਭਈ ਮੈਂ ਮਸੀਹ ਵਾਲਾ ਹੋ ਗਿਆ ਆ, ਮੈਂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰ ਲਿਆ ਆ, ਮੈਂ ਯਿਸੂ ਮਸੀਹ ਦਾ ਚੇਲਾ ਬਣ ਗਿਆ ਆ।